ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਪਹੁੰਚ ਚੁੱਕੇ ਹਾਂ, ਜੋ ਕਿ ਇੰਡੀਅਨ ਰੇਲਵੇ ਵਿੱਚ ਨਿਕਲੀਆਂ ਹੋਈਆਂ ਵੈਕੈਂਸੀਆਂ ਬਾਰੇ ਗੱਲ ਕਰਾਂਗੇ, ਜਿਨ੍ਹਾਂ ਦੀ ਕਿ ਆਨਲਾਈਨ ਅਪਲਾਈ ਨੌਂ ਤਰੀਕ ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ ਜੀ ਅੱਠ ਅਪ੍ਰੈਲ ਲਾਸਟ ਡੇਟ ਅਪਲਾਈ ਦੀ ਹੈ, ਜਿਸ ਦੇ ਵਿੱਚ ਕਿ ਟੈਕਨੀਕਲ ਗ੍ਰੇਡ ਸਿਗਨਲ ਦੀਆਂ ਵੈਕੈਂਸੀਆਂ ਜੀ ਇੱਕ ਹਜ਼ਾਰ ਬਾਨਵੇਂ ਤੇ ਟੈਕਨੀਸ਼ੀਅਨ ਗ੍ਰੇਡ ਥ੍ਰੀ ਦੀਆਂ ਵੈਕੈਂਸੀਆਂ ਹੈਗੀਆਂ ਜੀ ਅੱਠ ਹਜ਼ਾਰ ਬਵੰਜਾ। ਟੋਟਲ ਨੌ ਹਜ਼ਾਰ ਇੱਕ ਸੌ ਚੁਤਾਲੀ ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਹੋਈ ਹੈ, ਜਿਨ੍ਹਾਂ ਦੀ ਕਿ ਸਿਗਨਲ ਦੇ ਵਿੱਚ ਜੋ ਏਜ ਲਿਮਟ ਰਹਿਣ ਵਾਲੀ ਹੈ ਜੀ ਅਠਾਰਾਂ ਤੋਂ ਛੱਤੀ ਸਾਲ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ ਤੇ ਟੈਕਨੀਸ਼ੀਅਨ ਗ੍ਰੇਡ ਥ੍ਰੀ ਦੇ ਵਿੱਚ ਅਠਾਰਾਂ ਤੋਂ ਸੈਂਤੀ ਸਾਲ ਵਾਲੇ ਕੈਂਡੀਡੇਟ ਇਸ ਵਿੱਚ ਅਪਲਾਈ ਕਰ ਸਕਦੇ ਆ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਇਹਦੇ ਵਿੱਚ ਦੱਸਾਂਗੇ ਟੈਕਨੀਸ਼ੀਅਨ ਗ੍ਰੇਡ ਦੇ ਵਿੱਚ ਜੋ ਜੋ ਵੈਕੈਂਸੀਆਂ, ਅਲੱਗ-ਅਲੱਗ ਟਰੇਡ ਦੀਆਂ ਵੈਕੈਂਸੀਆਂ, ਉਸ ਬਾਰੇ ਆਪਾਂ ਦੱਸਾਂਗੇ। ਇਸ ਕਰਕੇ ਵੀਡੀਓ ਤੇ ਲਾਸਟ ਤੱਕ ਜ਼ਰੂਰ ਬਣੇ ਰਹੋ ਤੇ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੌਬ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਇਹਨਾਂ ਨੂੰ ਤੁਸੀਂ ਆਨਲਾਈਨ ਅਪਲਾਈ ਕਰਨਾ ਜੀ। ਆਨਲਾਈਨ ਅਪਲਾਈ ਕਰਨ ਵਾਸਤੇ ਤੁਸੀਂ ਆਰ ਆਰ ਬੀ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਅਤੇ ਜੋ ਤੁਹਾਡੀ ਏਜ ਲਿਮਟ ਰਹਿਣ ਵਾਲੀ ਹੈ ਜੀ, ਉਹ ਤੁਹਾਡੀ ਏਜ ਲਿਮਟ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੱਕ ਤੁਹਾਡੀ ਇਹ ਜੋ ਏਜ ਲਿਮਟ ਅਤੇ ਤੁਹਾਡਾ ਐਜੂਕੇਸ਼ਨ ਕੁਆਲੀਫਿਕੇਸ਼ਨ ਇਸ ਤੋਂ ਪਹਿਲਾਂ ਪਹਿਲਾਂ ਪੂਰੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੋ ਤੁਹਾਡੀ ਜੋ ਨਿਗਾਹ ਬਾਰੇ। ਇਸ ਦੇ ਵਿੱਚ ਤੁਹਾਡੀ ਨਿਗਾਹ ਜੋ ਰਹਿਣ ਵਾਲੀ ਹੈ ਕੈਂਡੀਡੇਟਸ ਦੀ ਫਿਜ਼ੀਕਲੀ ਫਿਟ ਛੇ ਬਾਏ ਨੌ ਦੀ ਅਤੇ ਛੇ ਬਿਨਾਂ ਐਨਕਾਂ ਤੋਂ ਅਤੇ ਬਿਨਾਂ ਬਿਨਾਂ ਐਨਕਾਂ ਵਾਲੇ ਜਿਹੜੇ ਕੈਂਡੀਡੇਟਸ ਛੇ ਬਾਏ ਨੌ ਵਾਲੇ ਹੋਣੇ ਚਾਹੀਦੇ। ਨੀਅਰ ਵਿਜ਼ਨ ਪੁਆਇੰਟ ਛੇ ਪੁਆਇੰਟ ਛੇ ਤੱਕ ਦਾ ਤੁਹਾਡੇ ਕੋਲੇ ਹੋਣਾ ਚਾਹੀਦਾ। ਇਹ ਤੁਸੀਂ ਆਪਣਾ ਜ਼ਰੂਰ ਇਸ ਨੂੰ ਅਫੀਸ਼ੀਅਲ ਨੋਟੀਫਿਕੇਸ਼ਨ 'ਤੇ ਚੈੱਕ ਕਰ ਲਿਓ। ਇਹ ਬਾਕੀ ਜੋ ਅਦਰ ਕੈਟਾਗਰੀਜ਼ ਹੈ, ਜਿਵੇਂ ਐਸ ਸੀ ਐਸ ਟੀ ਨੂੰ ਪੰਜ ਸਾਲ ਦੀ ਛੋਟ ਹੈ ਜੀ ਇਹਦੇ ਵਿੱਚ, ਓ ਬੀ ਸੀ ਨੂੰ ਤਿੰਨ ਸਾਲ ਅਤੇ ਐਕਸ ਸਰਵਿਸਮੈਨ ਉਹਨਾਂ ਨੂੰ ਜਿਵੇਂ ਛੋਟ ਮਿਲਦੀ ਹੈ, ਉਸੇ ਹਿਸਾਬ ਨਾਲ ਉਹਨਾਂ ਦੀ ਸਰਵਿਸ ਕੱਢਣ ਤੋਂ ਬਾਅਦ 'ਚ ਜੋ ਹੈ ਛੋਟ ਮਿਲਣ ਵਾਲੀ ਹੈ। ਅਤੇ ਐਪਲੀਕੇਸ਼ਨ ਫੀਸ ਜੋ ਇਸ ਵਿੱਚ ਰਹਿਣ ਵਾਲੀ ਹੈ ਜੀ ਕੈਂਡੀਡੇਟਸ ਦੀ, ਜਿਹੜੇ candidates S C S T ex serviceman ਦੀ ਢਾਈ ਸੌ ਅਤੇ ਬਾਕੀ ਸਾਰੇ ਕੈਂਡੀਡੇਟਸ ਦੀ ਜੋ ਰਹਿਣ ਵਾਲੀ ਹੈ ਉਹ ਹੈਗੀ ਹੈ ਜੀ ਪੰਜ ਸੌ ਰੁਪਈਆ ਐਪਲੀਕੇਸ਼ਨ ਫੀਸ ਇਸ ਵਿੱਚ ਰਹਿਣ ਵਾਲੀ ਆ। ਆਪਾਂ ਹੁਣ ਗੱਲ ਕਰਾਂਗੇ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਅਤੇ ਦੂਜਾ ਟਰੇਡ, ਕਿਹੜੇ ਕਿਹੜੇ ਟਰੇਡ ਵਾਲੇ ਜੋ ਹੈ ਗ੍ਰੇਡ ਥ੍ਰੀ ਦੇ ਵਿੱਚ ਅਪਲਾਈ ਕਰ ਸਕਦੇ ਆ। ਇਹਦੇ ਵਿੱਚ ਤੁਹਾਡਾ ਜੋ ਪੇਪਰ ਰਹਿਣ ਵਾਲਾ ਜੀ, ਪੇਪਰ ਤੋਂ ਬਾਅਦ 'ਚ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਆ, ਪੇਪਰ ਦੇ ਆਧਾਰ 'ਤੇ ਤੁਹਾਡੀ ਇਸ ਵਿੱਚ ਜੋ ਹੈ ਮੈਰਿਟ ਬਣਨ ਵਾਲੀ ਹੈ।
ਤੇ ਜੋ ਸਿਗਨਲ ਵਾਲੇ ਟੈਕਨੀਸ਼ੀਅਨ ਗ੍ਰੇਡ ਵਨ ਸਿਗਨਲ ਦੇ ਵਿੱਚ ਜੋ ਹੋਣਾ ਜੀ, ਜਨਰਲ ਅਵੇਅਰਨੈਸ ਦਾ ਦਸ ਨੰਬਰ ਦਾ ਕੁਐਸਚਨ ਦਸ ਹੋਣੇ ਆ ਜੀ, ਜਨਰਲ ਇੰਟੈਲੀਜੈਂਸ ਪੰਦਰਾਂ, ਬੇਸਿਕ ਕੰਪਿਊਟਰ ਵੀਹ ਨੰਬਰ, ਮੈਥਾਮੈਟਿਕਸ ਵੀਹ ਅਤੇ ਬੇਸਿਕ ਸਾਇੰਸ ਅਤੇ ਇੰਜੀਨੀਅਰਿੰਗ ਦੇ ਪੈਂ ਪੈਂਤੀ ਨੰਬਰ ਰਹਿਣ ਵਾਲੇ ਆ। ਅਤੇ ਟੈਕਨੀਸ਼ੀਅਨ ਗ੍ਰੇਡ ਥ੍ਰੀ ਦੇ ਵਿੱਚ ਪੱਚੀ ਨੰਬਰ ਦੀ ਮੈਥ ਆ ਜੀ, ਪੱਚੀ ਨੰਬਰ ਦਾ ਇੰਟੈਲੀਜੈਂਸ ਅਤੇ ਰੀਜ਼ਨਿੰਗ, ਚਾਲੀ ਨੰਬਰ ਜਨਰਲ ਸਾਇੰਸ ਅਤੇ ਦਸ ਨੰਬਰ ਜੀ ਕੇ ਦੇ ਰਹਿਣ ਵਾਲੇ। ਟੋਟਲ ਸੌ ਮਾਰਕਸ ਦਾ ਤੁਹਾਡਾ ਇਸ ਵਿੱਚ ਪੇਪਰ ਰਹਿਣ ਵਾਲਾ ਹੈ। ਅਤੇ ਔਨਲਾਈਨ ਅਪਲਾਈ ਕਰਨ ਵਾਸਤੇ ਤੁਸੀਂ ਇਹਨਾਂ ਦੀਆਂ ਇਹ ਵਾਲੀਆਂ ਪੂਰੀਆਂ ਵੈਬਸਾਈਟਾਂ, ਇਸੇ ਕਿਸੇ ਵੀ ਵੈਬਸਾਈਟ 'ਤੇ ਜਾ ਕੇ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ। ਜਿਵੇਂ ਪੰਜਾਬ ਦੇ ਕੈਂਡੀਡੇਟਸ ਚੰਡੀਗੜ੍ਹ ਦੀ R R B C D G dot G O V dot I N 'ਤੇ ਜਾ ਕੇ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਜੀ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ। ਜੋ candidates technician grade one signal ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਆ, ਉਹਨਾਂ ਕੋਲੇ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਸਾਇੰਸ ਦੇ ਵਿੱਚ, ਜਿਹਦੇ ਵਿੱਚ ਕਿ physics, electronics, computer science, information technology, instrument ਦੇ ਵਿੱਚ ਹੋਣੀ ਚਾਹੀਦੀ ਹੈ, ਜਾਂ ਫਿਰ ਤੁਹਾਡੇ ਕੋਲੇ ਬੀ ਐਸ ਸੀ ਹੋਣੀ ਚਾਹੀਦੀ ਹੈ ਕਿਸੇ ਵੀ ਸਟਰੀਮ ਦੇ ਵਿੱਚ ਜੀ। ਇਹਨਾਂ ਤੋਂ ਇਲਾਵਾ ਸਬ ਸਟਰੀਮ ਹੋਣਾ ਚਾਹੀਦਾ ਤੁਹਾਡੇ ਕੋਲੇ ਉਹਦੇ ਵਿੱਚ, ਜਿਹਦੇ ਵਿੱਚ ਕਿ ਫਿਜ਼ਿਕਸ, ਇਲੈਕਟ੍ਰੋਨਿਕਸ ਅਤੇ ਕੰਪਿਊਟਰ ਸਾਇੰਸ ਤੁਹਾਡੇ ਕੋਲੇ ਸਬ ਸਟਰੀਮ ਦੇ ਹੋਣਾ ਚਾਹੀਦਾ, ਜਾਂ ਫਿਰ ਤੁਸੀਂ ਤਿੰਨ ਸਾਲ ਦਾ ਤੁਹਾਡੇ ਕੋਲੇ ਡਿਪਲੋਮਾ ਹੋਣਾ ਚਾਹੀਦਾ ਜੀ ਇੰਜੀਨੀਅਰਿੰਗ ਦੇ ਵਿੱਚ, ਜਾਂ ਫਿਰ ਤੁਹਾਡੇ ਕੋਲ ਡਿਗਰੀ ਇੰਜੀਨੀਅਰਿੰਗ ਦੀ ਹੋਣੀ ਚਾਹੀਦੀ ਹੈ। ਉਹ ਵਾਲੇ ਕੈਂਡੀਡੇਟਸ ਇਸ ਕੈਟਾਗਰੀ ਨੂੰ ਟੈਕਨੀਸ਼ੀਅਨ ਗ੍ਰੇਡ ਵਨ ਸਿਗਨਲ ਦੇ ਵਿੱਚ ਅਪਲਾਈ ਕਰ ਸਕਦੇ ਆ। ਅਤੇ ਟੈ ਉਸ ਤੋਂ ਬਾਅਦ ਜੋ ਵੈਕੈਂਸੀਆਂ ਨੇ ਟੈਕਨੀਸ਼ੀਅਨ ਗ੍ਰੇਡ ਥ੍ਰੀ ਦੀਆਂ, ਜਿਹਦੇ ਵਿੱਚ ਕਿ ਤੁਹਾਡੀ blacksmith, bridge, crane driver, diesel mechanic, electrical, ਇਹਦੇ ਵਿੱਚ ਅਲੱਗ-ਅਲੱਗ ਟਰੇਡ ਦੀਆਂ ਵੈਕੈਂਸੀਆਂ, ਈ ਐਮ you fitter ਹੈ ਜੀ, ਰੈਫਰੀਜਰੇਸ਼ਨ ਏਅਰ ਕੰਡੀਸ਼ਨ ਦੇ ਵਿੱਚ, ਰਾਈਵੇਟਰ ਦੀਆਂ ਜੀ, ਟਰੈਕ ਮਸ਼ੀਨ ਟਰਨਰ ਦੀਆਂ, ਵੈਲਡਰ ਦੀਆਂ, ਇਹ ਸਾਰੀਆਂ ਵੈਕੈਂਸੀਆਂ ਇਸ ਵਿੱਚ ਅਨਾਊਂਸਮੈਂਟ ਹੋਈਆਂ। ਇਹਨਾਂ ਵਾਸਤੇ ਤੁਸੀਂ ਜੀ ਹਰ ਇੱਕ ਵਿੱਚ ਦਸ ਦਸਵੀਂ ਦਸਵੀਂ ਪਾਸ ਤੁਸੀਂ ਹੋਣੇ ਚਾਹੀਦੇ ਹੋ ਅਤੇ ਜਿਸ ਟਰੇਡ ਦੇ ਵਿੱਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਉਸ ਟਰੇਡ ਦਾ ਤੁਹਾਡੇ ਕੋਲੇ I T I trade ਹੋਣਾ ਚਾਹੀਦਾ। ਜਿਵੇਂ ਕਿ ਤੁਸੀਂ ਵੈਲਡਰ ਵਾਸਤੇ ਅਪਲਾਈ ਕਰੋਗੇ ਤਾਂ ਤੁਹਾਡੇ ਕੋਲੇ ਦਸਵੀਂ ਦੇ ਨਾਲ ਤੁਹਾਡੇ ਕੋਲੇ I T I welder ਦਾ ਜਾਂ ਗੈਸ ਕਟਰ ਦਾ ਤੁਹਾਡੇ ਕੋਲੇ ਨਾਲ ਸਰਟੀਫਿਕੇਟ ਹੋਣਾ ਚਾਹੀਦਾ, ਜਾਂ ਫਿਰ ਤੁਸੀਂ ਅਪਰੈਂਟਿਸਸ਼ਿਪ ਦਾ ਕੋਰਸ ਕੀਤਾ ਹੋਣਾ ਚਾਹੀਦਾ। ਜਿਵੇਂ ਤੁਸੀਂ ਕੈਂਡੀਡੇਟ ਜਿਹੜੇ ਅਪਲਾਈ ਕਰਨਗੇ ਜੀ, ਟਰੈਕ ਮਸ਼ੀਨ ਵਾਸਤੇ I T I ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਅਤੇ ਇਲੈਕਟ੍ਰੋਨਿਕ ਮਕੈਨਿਕ ਦੇ ਵਿੱਚ, ਮਕੈਨਿਕ ਡੀਜ਼ਲ ਦੇ ਵਿੱਚ ਤੁਹਾਡੇ ਕੋਲੇ I T I trade ਹੋਣਾ ਲਾਜ਼ਮੀ ਰੱਖਿਆ ਗਿਆ ਹੈ।
ਜਿਵੇਂ ਕਿ ਇਲੈਕਟ੍ਰੀਸ਼ੀਅਨ ਦੇ ਐਸ ਐਨ ਟੀ ਦੇ ਵਿੱਚ ਅਪਲਾਈ ਕਰੋਗੇ ਤਾਂ ਤੁਹਾਡੇ ਕੋਲ ਇਲੈਕਟ੍ਰੋਨਿਕਸ, ਮਕੈਨਿਕ, ਇਲੈਕਟ੍ਰੀਕਲ ਜਾਂ ਵਾਇਰਮੈਨ ਦਾ ਹੋਣਾ ਲਾਜ਼ਮੀ ਹੈ ਅਤੇ ਨਾਲ ਦਸਵੀਂ ਦਸਵੀਂ ਅਤੇ ਪਲੱਸ I T I ਤੁਹਾਡੇ ਕੋਲੇ ਲਾਜ਼ਮੀ ਹੋਣੀ ਚਾਹੀਦੀ ਹੈ। ਅਪਲਾਈ ਕਰਨ ਦੀ ਤੁਹਾਨੂੰ ਮੈਂ ਪਹਿਲਾਂ ਡੇਟ ਦੱਸਤਾ ਜੀ, ਅੱਠ ਅਪ੍ਰੈਲ। ਜਿਹੜੇ ਕੈਂਡੀਡੇਟਸ ਇਸ ਨੂੰ ਅਪਲਾਈ ਕਰਨਾ ਚਾਹੁੰਦੇ, ਛੇਤੀ ਤੋਂ ਛੇਤੀ ਅਪਲਾਈ ਜ਼ਰੂਰ ਕਰਿਓ। ਬਹੁਤ ਬੰਪਰ ਵੈਕੈਂਸੀ ਦੀ ਅਨਾਉਂਸਮੈਂਟ ਹੈ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਹੈ ਜੀ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।